ਇੱਕ ਰੰਗਲੇ ਸੱਜਣ ਅੱਜ ਟੁਰ ਗਏ, ਪਾਤਰ ਮੁੜਕੇ ਜੰਮਣਾ ਨਹੀਂ। ਤੇ ਉਹਨਾਂ ਨੂੰ ਪਦਮ ਸ਼੍ਰੀ ਜਦੋਂ ਮਿਲਿਆ ਤੇ ਉਹ ਆਪਣੇ ਆਪ ਨੂੰ ਉਹ ਕਹਿੰਦੇ ਵੀ ਇਸ ਪਦਮ ਸ਼੍ਰੀ ਪੰਜਾਬ ਨੂੰ ਮਿਲਿਆ। ਮੇਰੀ ਗੱਲ ਪਰਸੋਂ ਹੋਈ ਹੈ ਉਹਨਾਂ ਨਾਲ।
ਤਾਂ ਅੱਜ ਪੰਜਾਬੀ ਸਾਹਿਤ ਦੇ ਇੱਕ ਯੁੱਗ ਦਾ ਅੰਤ ਹੋਇਆ, ਸੁਰਜੀਤ ਪਾਤਰ ਉਹਨਾਂ ਦਾ ਦੇਹਾਂਤ ਹੋਇਆ। ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਇਸ ਸਮੇਂ ਵੱਖੋ ਵੱਖਰੀਆਂ ਸ਼ਖਸੀਅਤਾਂ ਉਹਨਾਂ ਦੇ ਘਰ ਪਹੁੰਚ ਰਹੀਆਂ ਤੇ ਸਾਡੇ ਨਾਲ ਬੀਜੇਪੀ ਆਗੂ ਅਮਰਜੀਤ ਸਿੰਘ ਟਿੱਕਾ ਜੀ ਵੀ ਇੱਥੇ ਪਹੁੰਚੇ ਨੇ।
ਇੱਕ ਬਹੁਤ ਮਹਾਨ ਲੇਖਕ ਡਾਕਟਰ ਸੁਰਜੀਤ ਪਾਤਰ ਦਾ ਦੇਹਾਂਤ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇੱਕ ਰੰਗਲੇ ਸੱਜਣ ਅੱਜ ਟੁਰ ਗਏ। ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ, ਉਹ ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਕਰ ਗਏ। ਐਸਾ ਕਵੀ, ਐਸਾ ਰਾਈਟਰ ਇਸ ਯੁੱਗ ਦੇ ਵਿੱਚ ਆਉਣ ਵਾਲੀਆਂ ਸਦੀਆਂ ਤੱਕ ਇਹ ਜਿਹੜਾ ਖਲਾ ਪੈਦਾ ਹੋਇਆ ਉਹਨਾਂ ਦੇ ਜਾਣ ਦਾ, ਇਹ ਪੂਰਾ ਨਹੀਂ ਹੋ ਸਕਦਾ। ਜਿਵੇਂ ਇੱਕ ਸ਼ਾਇਰ ਨੇ ਲਿਖਿਆ ਵੀ हज़ारों साल नरगिस अपनी बेनूरी पे रोती है, बड़ी मुद्दत से होता है चमन में दीदावर पैदा, ਪਾਤਰ ਮੁੜਕੇ ਜੰਮਣਾ ਨਹੀਂ। ਜੋ ਉਹਨਾਂ ਦੀਆਂ ਲਿਖੀਆਂ ਜਾਂ ਉਹਨਾਂ ਦਾ ਜਿਹੜਾ ਕਵੀ ਜਿਹੜੀ ਉਹਨਾਂ ਨੇ ਗਾਏ, ਉਹ ਇੱਕ ਇਤਿਹਾਸ ਦਾ ਸੁਨਹਿਰੀ ਪੰਨਾ ਮੈਂ ਸਮਝਦਾ ਬਣ ਕੇ ਰਹਿ ਗਿਆ। ਬਹੁਤ ਵੱਡਾ ਨਾਮ ਦੇਸ਼ ਨੂੰ, ਖਾਸ ਕਰਕੇ ਜਿਹੜੀ ਪੰਜਾਬ ਪੰਜਾਬੀ ਮਾਂ ਬੋਲੀ ਦੀ ਉਹ ਸੇਵਾ ਕਰ ਗਏ, ਐਸੀ ਸੇਵਾ ਕਿਸੇ ਹੋਰ ਦੇ ਹਿੱਸੇ ਆਈ ਨਹੀਂ।
ਠੀਕ ਹੈ ਸਰ, ਕੋਈ ਏਦਾਂ ਵੀ ਪੁਰਾਣਾ ਵਾਕਿਆ ਯਾਦ ਹੈ ਕੋਈ ਜਿਹਨਾਂ ਦਾ ਕੁਝ ਸਮਾਂ ਤੁਹਾਨੂੰ ਯਾਦ ਹੋਊਗਾ, ਯਾਦ
ਯਾਦ ਹੋਵੇ,
ਯਾਦ ਹੋਵੇ ਜਿਹੜੀ
ਕੋਈ ਖਾਸ ਯਾਦ ਹੋ ਤੁਹਾਡੇ ਵਾਸਤੇ?
ਯਾਦਗਾਰ ਜਦੋਂ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਤੇ ਮੈਂ ਜੱਸੋਵਾਲ ਸਾਹਿਬ ਜਿਹੜੇ ਉਦੋਂ ਗੁਰਭਜਨ ਸਿੰਘ ਗਿੱਲ ਜਿਹੜੇ ਉਹ ਵੀ ਬਹੁਤ ਵੱਡੇ ਰਾਈਟਰ ਹੈ, ਇਹਨਾਂ ਦੇ ਬਹੁਤ ਨੇੜੇ ਦੇ ਸਾਥੀ, ਅਸੀਂ ਸਾਰੇ ਇਹਨਾਂ ਨੂੰ ਮੁਬਾਰਕਬਾਦ ਦੇਣ ਗਏ ਤੇ ਉਹਨਾਂ ਨੂੰ ਪਦਮ ਸ਼੍ਰੀ ਜਦੋਂ ਮਿਲਿਆ ਤੇ ਉਹ ਆਪਣੇ ਆਪ ਨੂੰ ਉਹ ਕਹਿੰਦੇ ਵੀ ਇਸ ਪਦਮ ਸ਼੍ਰੀ ਪੰਜਾਬ ਨੂੰ ਮਿਲਿਆ ਵੀ ਮੈਨੂੰ। ਉਹ ਆਪਣੇ ਆਪ ਨੂੰ ਫੇਰ ਵੀ ਪੰਜਾਬੀ ਮਾਂ ਬੋਲੀ ਤੋਂ ਛੋਟਾ ਸਮਝਦੇ ਸੀਗੇ। ਉਹ ਤਾਂ ਕਿ ਮੇਰੀ ਸੇਵਾ ਲੱਗੀ ਹੋ ਆ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਆ ਮੈਂ। ਸੋ ਉਹਨਾਂ ਨੇ ਲੰਬਾ ਸਮਾਂ ਤੇ ਕੋਈ ਵੀ ਅੱਜ ਤੱਕ ਉਹਨਾਂ ਦਾ ਲਿਖਿਆ, ਉਹਨਾਂ ਦਾ ਗਾਇਆ ਕਵੀ ਜਿਵੇਂ ਉਹ ਅੱਜ ਤੱਕ ਕੋਈ ਕੰਟਰੋਵਰਸ਼ੀਅਲ ਨਹੀਂ ਹੋਇਆ। ਤੇ ਮੈਂ ਸਮਝਦਾ ਵੀ ਜਿਹੜਾ ਇੱਕ ਖਲਾ ਪੈਦਾ ਹੋਇਆ, ਘਾਟਾ ਪਿਆ, ਇਹ ਪੰਜਾਬ ਨੂੰ ਨਹੀਂ, ਸਾਰੇ ਪੰਜਾਬੀ ਜਗਤ ਨੂੰ ਉਹਨਾਂ ਦੇ ਜਾਣ ਦਾ ਇਹ ਘਾਟਾ ਕਦੀ ਵੀ ਪੂਰਾ ਨਹੀਂ ਕੀਤਾ ਜਾ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ ਵੀ?
ਅਹ ਜਿਹੜਾ ਵੀ ਸੁਰਜੀਤ ਪਾਤਰ ਜੀ ਇੱਕ ਵਾਰ ਮਿਲਦਾ ਸੀ ਤਾਂ ਹਮੇਸ਼ਾ ਉਹਨਾਂ ਦਾ ਉਸੇ ਵਕਤ ਨੂੰ ਮੁਰੀਦ ਹੋ ਜਾਂਦਾ ਸੀ। ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੇ ਵਿੱਚ ਅਪਣੱਤ ਬਹੁਤ ਸੀਗੀ। ਉਹ ਸਾਰਿਆਂ ਨੂੰ ਉਹ ਆਪਣਾ, ਉਹ ਸਾਰੇ ਉਹਨਾਂ ਦੇ ਆਪਣੇ ਸੀ, ਉਹਨਾਂ ਦਾ ਬੇਗਾਨਾ ਕੋਈ ਹੈ ਹੀ ਨਹੀਂ ਸੀ। ਉਹਨਾਂ ਨੇ ਜਿਹੜਾ ਦੋਸਤੀ ਦਾ ਦਾਇਰਾ ਅੱਜ ਬਹੁਤ ਵੱਡਾ, ਜਿਵੇਂ ਜਿਵੇਂ ਇਹ ਖਬਰ Facebook ਤੇ ਜਾਂ ਤੁਹਾਡੇ ਚੈਨਲਾਂ ਤੇ ਆ ਰਹੀ ਹੈ, ਤੇ ਇਸੇ ਤਰ੍ਹਾਂ ਸਾਰੇ ਉਹ ਆਪਣਾ ਆ ਰਹੀ ਦੁਨੀਆ ਸਾਰੀ ਇੱਥੇ, ਔਰ ਬੜਾ ਦੁੱਖ ਹੈ ਉਹਨਾਂ ਦਾ।
ਕੁਝ ਕੁਝ ਅਜਿਹੀ ਯਾਦ ਜਿਹੜੀ ਤੁਹਾਡੇ ਨਾਲ ਖਾਸ, ਕੋਈ ਲਾਸਟ ਟਾਈਮ ਕੋਈ ਗੱਲ ਹੋਈ ਹੋਵੇ?
ਉਹਨਾਂ ਨੇ ਮੇਰੀ ਗੱਲ ਪਰਸੋਂ ਹੋਈ ਹੈ ਉਹਨਾਂ ਨਾਲ ਟੈਲੀਫੋਨ ਤੇ, ਤੇ ਪਰਸੋਂ ਗੱਲ ਹੋਈ ਤੇ ਉਹ ਕਹਿੰਦੇ ਵੀ ਆਪਾਂ ਮੈਂ ਮਿਲਣਾ, ਵੀ ਆਪਾਂ ਇਕੱਠੇ ਲੰਚ ਜਾਂ ਡਿਨਰ ਕਰਾਂਗੇ।
ਅਕਸਰ ਕਹਿੰਦੇ ਸੀ ਗੱਲਾਂ।
ਪਰਸੋਂ ਮੇਰੀ ਟੈਲੀਫੋਨ ਤੇ ਗੱਲ ਹੋਈ ਹੈ। ਆਹ ਗੱਲ ਤਾਂ ਚਿੱਤ ਚਿੱਤੇ ਵੀ ਨਹੀਂ ਸੀ ਕਿ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਗੇ ਸਾਨੂੰ ਅਚਨਚੇਤ। ਤੇ ਆ ਥੋੜੇ ਦਿਨ ਪਹਿਲਾਂ ਵੀ ਉਹ ਰਾਮਗੜੀਆ ਕਾਲਜ ਦੇ ਵਿੱਚ ਰਣਜੋ ਰਣਜੋਤ ਸਿੰਘ ਦੀ ਕਿਤਾਬ ਸੀਗੀ, ਉਹਨੇ ਰਿਲੀਜ਼ ਕੀਤੀ, ਉੱਥੇ ਵੀ ਅਸੀਂ ਇਕੱਠੇ ਬੈਠ ਕੇ ਇਹਨਾਂ ਦੇ ਨਾਲ ਲੰਚ ਸੀਗਾ।
ਰਣਜੋਤ ਸਿੰਘ।
ਕਿਤਾਬ ਦੀ ਸੈਰੇਮਨੀ ਤੋਂ ਬਾਅਦ ਅਸੀਂ ਇਕੱਠਿਆਂ ਬੈਠ ਕੇ ਲੰਚ ਕੀਤਾ, ਔਰ ਉਹਨਾਂ ਦੀਆਂ ਬਹੁਤ ਯਾਦਾਂ ਨੇ, ਉਹ ਯਾਦਾਂ ਹੀ ਹੁਣ ਰਹਿ ਜਾਣੀਆਂ ਨੇ। ਸੋ ਮੇਰੀ ਜਿੱਥੇ ਅਸੀਂ ਉਹਨਾਂ ਦੇ ਇੱਕ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ, ਕਿਰਪਾ ਕਰੇ ਗੁਰੂ, ਕਿਰਪਾ ਕਰੇ ਵੀ ਐਸਾ ਅਨਮੋਲ ਹੀਰਾ ਦੁਬਾਰਾ ਇਸ ਧਰਤੀ ਤੇ ਆਵੇ ਤਾਂ ਜੋ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਸਕੇ।
ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ। ਸੋ ਇਹ ਸਨ ਬੀਜੇਪੀ ਦੇ ਅਮਰਜੀਤ ਸਿੰਘ ਚੱਕਾ ਜੀ, ਦੱਸ ਕਿ ਅੱਜ ਇਸ ਤੌਰ
ਤਾਂ ਇਹ ਸਨ ਅਮਰਜੀਤ ਸਿੰਘ ਚੱਕਾ, ਜਿਨ੍ਹਾਂ ਦੇ ਵੱਲੋਂ ਗੱਲਬਾਤ ਸਾਂਝੀ ਕੀਤੀ ਗਈ ਆ। ਆਖਰੀ ਜਦੋਂ ਗੱਲਬਾਤ ਹੋਈ, ਉਹ ਇਹਨਾਂ ਨੇ ਆਪਣੀ ਯਾਦ ਸਾਂਝੀ ਕੀਤੀ। ਤਾਂ ਦੱਸਦੇ ਕਿ ਸੁਰਜੀਤ ਪਾਤਰ ਉਹਨਾਂ ਦੇ ਜਾਣ ਦੇ ਨਾਲ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ।
ਸੁਰਜੀਤ ਪਾਤਰ ਦਾ ਜਿਹੜਾ ਦੇਹਾਂਤ ਹੋ ਗਿਆ, ਜਿਹੜਾ ਦੇਰ ਰਾਤ ਨੂੰ ਆਖਰੀ
ਪੰਜਾਬੀ ਸਾਹਿਤ ਦੀ ਜੇਕਰ ਗੱਲ ਕਰੀਏ ਤਾਂ ਇੱਕ ਯੁੱਗ ਦਾ ਅੰਤ ਕਹਿ ਸਕਦੇ ਹਾਂ ਹੋਇਆ ਵਾ, ਕਿਉਂਕਿ ਉਹਨਾਂ ਦੀਆਂ ਰਚਨਾਵਾਂ ਨੇ ਜਿਹੜੀਆਂ, ਜੋ ਉਹਨਾਂ ਦੀਆਂ ਕਵਿਤਾਵਾਂ, ਗਜ਼ਲਾਂ ਨੇ, ਤਾਂ ਉਹ ਹਮੇਸ਼ਾ ਅਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਆਏ ਹਾਂ ਤੇ ਉਹਨਾਂ ਨੂੰ ਪੜ੍ਹ ਕੇ, ਸਮਝ ਕੇ ਅਸੀਂ ਇੱਥੋਂ।